ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ ਦਲਿਤ ਸਮਾਜ ਦੀ ਹੋਣਹਾਰ 26 ਸਾਲ ਦੀ ਲੜਕੀ ਡਾਕਟਰ ਪੰਪੋਸ਼ ਦੇ ਕੁਝ ਦਿਨ ਪਹਿਲਾਂ ਜਾਤੀ ਹੰਕਾਰੀ ਡਾਕਟਰਾਂ ਅਤੇ ਪ੍ਰੋਫੈਸਰਾਂ ਵੱਲੋਂ ਬੋਲੇ ਜਾਤੀ ਸੂਚਕ ਅਤੇ ਮੰਦਭਾਗੇ ਸ਼ਬਦਾਂ ਕਾਰਨ ਮਾਰੇ ਜਾਣ ਤੇ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਦਲਿਤ ਸੁਰੱਖਿਆ ਸੈਨਾ, ਭਾਰਤੀ ਅੰਬੇਡਕਰ ਮਿਸ਼ਨ ਧਾਰੀਵਾਲ ਅਤੇ ਸਮੂਹ ਕ੍ਰਿਸਚਨ ਐਸਸੀ ਬੀਸੀ ਸਮਾਜ ਦੀਆਂ ਸਭਾਵਾਂ ਦੇ ਨੁਮਾਇੰਦਿਆਂ ਵੱਲੋਂ ਆਪਣਾ ਰੋਸ ਜ਼ਾਹਰ ਕੀਤਾ ਗਿਆ। ਆਗੂਆਂ ਨੇ ਕਿਹਾ ਕਿ 4 ਦਿਨ ਬੀਤ ਜਾਣ ਦੇ ਬਾਵਜੂਦ ਦੋਸ਼ੀਆਂ ਨੂੰ ਪੁਲਿਸ ਨੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ 2 ਦਿਨ ਦੇ ਅੰਦਰ ਅੰਦਰ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ ਤਾਂ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ ਕਰਕੇ ਧਰਨੇ ਲਗਾਏ ਜਾਣਗੇ।
ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ ਕਿ ਜਦੋਂ ਪਰਚਾ ਜਿਹੜਾ ਹੈਗਾ ਐਸਸੀ ਐਸਟੀ ਐਕਟ ਦਾ ਦਰਜ ਹੋ ਗਿਆ ਤੇ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਉਹਨੂੰ ਕਿਉਂ ਨਹੀਂ ਗ੍ਰਿਫਤਾਰ ਕਰ ਰਹੇ? ਐਸਸੀ ਐਸਟੀ ਐਕਟ ਜਿਹੜਾ ਹੈਗਾ ਜਦੋਂ ਲੱਗ ਜਾਂਦਾ ਤੇ ਦੋਸ਼ੀਆਂ ਨੂੰ ਬਿਨਾਂ ਇਨਕੁਆਇਰੀ ਤੋਂ ਗ੍ਰਿਫਤਾਰ ਕਰਨਾ ਹੁੰਦਾ, ਇਨਕੁਆਇਰੀ ਫਿਰ ਬਾਅਦ ਚ ਹੁੰਦੀ ਰਹਿੰਦੀ ਹੈਗੀ। ਪਰ ਇੱਥੇ ਉਲਟ ਜਿਹੜੀ ਪ੍ਰਸ਼ਾਸਨ ਹੈਗੀ, ਪਹਿਲਾਂ ਤੇ ਐਸਸੀ ਐਸਟੀ ਐਕਟ ਲਗਾਉਂਦੀ ਨਹੀਂ, ਫਿਰ ਉਹਨੂੰ ਸਹੀ ਤਰੀਕੇ ਦੇ ਨਾਲ ਇੰਪਲੀਮੈਂਟ ਨਹੀਂ ਕਰਦੀ ਹੈਗੀ।
ਅਸੀਂ ਜਿੰਨੇ ਵੀ ਸਾਡੇ ਭੈਣ ਭਰਾ ਟ੍ਰੈਫਿਕ ਦੇ ਵਿੱਚ ਫਸੇ ਨੇ, ਅਸੀਂ ਸਾਰਿਆਂ ਕੋ ਮਾਫੀ ਚਾਹੁੰਦੇ ਆ। ਅਸੀਂ ਵੀ ਕੋਈ ਵਿਹਲੇ ਨਹੀਂ ਹੈਗੇ ਵੀ ਸੜਕਾਂ ਤੇ ਆਣ ਕੇ ਉੱਤਰ ਕੇ ਬੈਠ ਜਾਈਏ, ਪਰ ਮਜਬੂਰੀ ਇਹੋ ਜਿਹੀ ਬਣ ਚੁੱਕੀ ਆ ਵੀ ਇਨਸਾਫ ਲੈਣ ਵਾਸਤੇ ਸਾਨੂੰ ਸੜਕਾਂ ਤੇ ਬਹਿਣਾ ਪੈ ਰਿਹਾ ਆ। ਥੋੜੇ ਦਿਨ ਪਹਿਲਾਂ ਅਜਨਾਲੇ ਦੇ ਵਿੱਚ ਵੀ ਇਨਸਾਫ ਲੈਣ ਵਾਸਤੇ ਥਾਣੇ ਤੇ ਕਬਜ਼ਾ ਕਰ ਲਿਆ ਸੀ। ਇਸ ਕਰਕੇ ਕਬਜ਼ੇ ਕਿਉਂ ਨਹੀਂ ਥਾਣਿਆਂ ਦੇ ਉੱਤੇ ਹੋਣੇ? ਕਬਜ਼ੇ ਤੇ ਹੋਣਗੇ ਹੀ ਜਦੋਂ ਇਨਸਾਫ ਨਹੀਂ ਮਿਲਣਾ। ਸਾਡੇ ਅੰਮ੍ਰਿਤਸਰ ਦੇ ਵਿੱਚ ਹੀ ਸਾਡੀ ਐਸਸੀ ਬਰਾਦਰੀ ਲੜਕੀ ਨਾਲ ਇਦਾਂ ਹੋ ਗਿਆ, ਇਨਸਾਫ ਫੇਰ ਨਹੀਂ ਮਿਲਿਆ, ਪਰਚਾ ਰਜਿਸਟਰ ਕਰਤਾ। ਥੋੜੇ ਦਿਨਾਂ ਤੱਕ ਉਹਨਾਂ ਨੇ, ਸਾਨੂੰ ਇਹ ਵੀ ਪਤਾ, ਲੀਡਰਾਂ ਦੇ ਕੋਲੋਂ ਫਰਮਾਇਸ਼ਾਂ ਪਾ ਕੇ ਇਨਕੁਆਰੀਆਂ ਦੇ ਵਿੱਚ ਨਿਕਲ ਜਾਣਾ ਤੇ ਲੜਕੀ ਦਾ ਕਸੂਰ ਕੱਢ ਦੇਣਗੇ, ਪਰ ਐਦਾਂ ਨਹੀਂ ਆਪਾਂ ਹੋਣ ਦੇਣਾ। ਆਪਾਂ ਹਾਈਵੇ ਪਠਾਨਕੋਟ ਜਾਮ ਕਰਾਂਗੇ ਔਰ ਲੜਕੀ ਦੇ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਵਾਂਗੇ। ਜਿੰਨੇ ਵੀ ਸਾਡੇ ਅੱਜ ਮੋਹਤਬਰ ਲੀਡਰ ਛੋਟੀ ਜਿਹੀ ਕਾਲ ਦੇ ਉੱਤੇ ਪਹੁੰਚੇ ਨੇ, ਰੋਹਿਤ ਪਪਲੂ ਜੀ, ਡਾਕਟਰ ਕੇਜੇ ਸਾਹਿਬ, ਨਿਸ਼ਾਨ ਸਿੰਘ ਜੀ, ਰਾਜਕੁਮਾਰ ਲਾਹੌਰੀਆ ਜੀ ਔਰ ਹੋਰ ਸਾਰੇ ਸੱਜਣ, ਗਗਨਦੀਪ ਸਿੰਘ ਜੀ, ਬਹੁਤ ਸਾਰੇ ਸੱਜਣ ਸਾਡੇ ਪਹੁੰਚੇ ਛੋਟੀ ਜਿਹੀ ਕਾਲ ਤੇ। ਅਗਲੀ ਮੀਟਿੰਗ ਸਾਡੀ 2 ਦਿਨ ਬਾਅਦ ਹੋਏਗੀ। ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਸੀਂ ਚੇਤਾਵਨੀ ਦੇ ਦਿੰਨੇ ਆ ਵੀ ਅਗਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਸ਼ਹਿਰ ਬੰਦ ਕਰਾਵਾਂਗੇ ਔਰ ਨਾਲ ਹਾਈਵੇ ਪਠਾਨਕੋਟ ਅੰਮ੍ਰਿਤਸਰ ਜਾਮ ਲਾਵਾਂਗੇ। ਜਿੰਨਾ ਚਿਕਰ ਦੋਸ਼ੀ ਗ੍ਰਿਫਤਾਰ ਨਹੀਂ ਹੋਣਗੇ, ਓਨਾ ਚਿਕਰ ਸਾਡਾ ਸਮਾਜ ਚੈਨ ਦੀ ਨੀਂਦ ਨਹੀਂ ਸੋਏਗਾ। ਅਸੀਂ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਵੀ ਸਾਰਾ ਪੰਜਾਬ, ਐਸਸੀ ਬਰਾਦਰੀ, ਐਸਸੀ, ਬੀਸੀ, ਜੋ ਵੀ ਸਿੱਖ ਭਾਈਚਾਰਾ, ਸਾਰੇ ਕ੍ਰਿਸਚੀਅਨ ਬਰਾਦਰੀ ਦੇ, ਅਸੀਂ ਉਹਨਾਂ ਦੇ ਨਾਲ ਹਾਂ ਔਰ ਜਿੰਨਾ ਚਿਕਰ ਲੜਕੀ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਉਹਨਾਂ ਦੇ ਹਰ ਇੱਕ ਜਗ੍ਹਾ ਧਰਨਿਆਂ ਦੇ ਵਿੱਚ ਸ਼ਾਮਲ ਹੋਵਾਂਗੇ।
ਤੇ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਅਸੀਂ 2 ਦਿਨ ਦਾ ਟਾਈਮ ਦਿੰਨੇ ਆ, ਅਸੀਂ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਜਾਮ ਕਰਾਂਗੇ। ਬੁੱਧਵਾਰ ਦੀ ਇਹ ਘਟਨਾ ਵਾਪਰੀ ਆ, ਅੱਜ 4 ਦਿਨ ਹੋ ਚੁੱਕੇ ਆ, ਕਿਸੇ ਵੀ ਪੁਲਿਸ ਕਰਮਚਾਰੀ ਨੇ ਇੱਕ ਵੀ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਗਾ ਕੀਤਾ। ਅਸੀਂ ਖਾਸ ਤੌਰ ਤੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਨੇ ਆ ਕਿ ਧੀਆਂ ਭੈਣਾਂ ਹਰੇਕ ਦੀਆਂ ਸਾਂਝੀਆਂ ਹੁੰਦੀਆਂ ਵਾ, ਤੇ ਜਦੋਂ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਆ ਤੇ ਹਰ ਜਾਤ ਪਾਤ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਜਿਹੜਾ ਵੀ ਕੋਈ ਉਹ ਧਾਰਮਿਕ ਲੀਡਰ ਆ, ਚਾਹੇ ਕੋਈ ਕੌਂਸਲਰ ਆ, ਕੋਈ ਐਮਸੀ ਆ, ਕੋਈ ਪ੍ਰਧਾਨ ਵਾ, ਤੇ ਉਹਦਾ ਸਾਥ ਦਿਆ ਕਰੋ। ਤੇ ਆਪਣੀਆਂ ਦੁਕਾਨਦਾਰੀਆਂ ਤੋਂ 10-10 ਮਿੰਟ ਲਈ ਨਿਕਲਣੀ ਕੋਈ ਵੱਡੀ ਗੱਲ ਨਹੀਂ ਹੁੰਦੀ। ਤਿੰਨ ਤਿੰਨ ਮੁੰਡੇ ਤੁਹਾਡੀਆਂ ਦੁਕਾਨਾਂ ਤੇ ਕੰਮ ਵੀ ਕਰਦੇ ਆ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।